ਵਾਰਡ ਨੰਬਰ 11 ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸ਼੍ਰੀਮਤੀ ਲਲਿਤਾ ਦੇਵੀ ਜੋ ਕਿ ਚੋਣ ਮੈਦਾਨ ਦੇ ਵਿੱਚ ਉਤਰੇ ਨੇ ਗਲਵਤ ਕਰ ਲੈਨੇ ਆ ਹਾਂ ਹਾਂਜੀ ਮੈਂ ਪਾਲਾ ਸ਼ਸ਼ੀ ਕਾਲ ਜੈ ਸ਼੍ਰੀ ਰਾਮ ਸਵਾਗਤ ਹੈ ਤੁਹਾਡੇ ਚੈਨਲ ਦੇ ਵਿੱਚ ਹਾਂਜੀ ਧੰਨਵਾਦ ਜੀ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜਾ ਤੁਹਾਨੂੰ ਇੱਕ ਉਮੀਦਵਾਰ ਦੇ ਕੇ ਵਾਰਡ ਨੰਬਰ 11 ਤੋਂ ਉਤਾਰਿਆ ਗਿਆ ਕੀ ਕਹੋਂਗੇ ਪਹਿਲਾਂ ਮੈਂ ਵਾਰਡ ਨੰਬਰ 11 ਦੇ ਵਾਰਡ ਨੰਬਰ 11 ਦੇ ਸਾਰੇ ਨਿਵਾਸੀਆਂ ਨੂੰ ਇਹ ਅਪੀਲ ਕਰਦੀ ਹਾਂ ਕਿ ਮੈਨੂੰ ਵੱਧ ਤੋਂ ਵੱਧ ਬੋਰ ਤੇ ਸਪੋਰਟ ਕਰੋ ਕਿ ਕੀ ਕੀ ਕੰਮ ਨੇ ਮੈਮ ਬਾੜ ਦੇ ਵਿੱਚ ਕਿ ਸਾਂਜੀ ਇਹ ਸਮੱਸਿਆਵਾਂ ਨੇ ਜੋ ਵੀ ਬਾੜ ਦੀਆਂ ਸਮੱਸਿਆਨਾਂ ਕਿਸੇ ਵੀ ਤਰ੍ਹਾਂ ਦੀ ਕੋਈ ਪਾਣੀ ਦੀ ਸਮੱਸਿਆ ਅ ਕੋਈ ਬਿਜਲੀ ਦੀ ਸਮੱਸਿਆ ਹੋਵੇ ਗਲੀ ਦੀ ਹੈਗੀ ਹੈ ਕੱਚੀਆਂ ਗਲੀਆਂ ਹੈਗੀਆਂ ਭਾਜੀ ਕੱਚੀਆਂ ਗਲੀਆਂ ਨੂੰ ਵੀ ਆਪਾਂ ਪੂਰਾ ਉਹ ਕਰਾਂਗੇ ਕੱਚੀ ਗਲੀ ਪੱਕੀ ਬਣਾਵਾਂਗੇ ਪੂਰੀ ਇੱਕ ਰਾਸ਼ਨ ਕਾਰਡ ਵਗੈਰਾ ਦੀ ਉਹ ਵੀ ਆਈ ਸੈਂਟਰ ਤੋਂ ਜਿਹੜੀਆਂ ਵੀ ਸਕੀਮਾਂ ਆ ਰਹੀਆਂ ਨੇ ਭਾਜੀ ਉਹ ਸਕੀਮਾਂ ਇੱਥੇ ਮਿਲ ਨਹੀਂ ਰਹੀਆਂ ਤੇ ਆਪਾਂ ਉਹਨਾਂ ਨੂੰ ਸੈਂਟਰ ਦੀਆਂ ਸਕੀਮਾਂ ਨੂੰ ਇਹ ਪਟਨਾ ਮਿਲ ਕੇ ਆਪਾਂ ਜਿਹੜੇ ਉਮੀਦਵਾਰ ਲਲਿਤਾ ਜੀ ਇੱਥੇ ਲੈ ਕੇ ਆਣਗੇ ਲੋਕਾਂ ਨੂੰ ਘਰ-ਘਰ ਇਹ ਸਕੀਮ ਪਹੁੰਚਾਉਣਗੇ ਜਿਹੜੀਆਂ ਵੀ ਸਕੀਮਾਂ ਆਪਣੇ ਸੈਂਟਰ ਸਰਕਾਰ ਵੱਲੋਂ ਆ ਰਹੀਆਂ ਕਿਦਾਂ ਆ ਰਹੀਆਂ ਦੇਖਦੇ ਹਾਂ ਕਿੰთა ਸਰਕਾਰ ਵੱਲੋਂ ਕਿਹਸਾਂ ਦੇਣਾ ਨੀਤੀਆਂ ਤਿਆਰ ਕੀਤੀਆਂ ਗਈਆਂ ਨੇ ਕਿ ਕੀ ਕੀ ਦੀ ਸਕੀਮ ਆਵਲੇਬਲ ਹੈ ਜੋ ਪੰਜਾਬ ਸਰਕਾਰ ਨੂੰ ਜਾ ਕੇ ਸਾਂ ਹੋਏਗਾ ਸਰ ਪੰਜਾਬ ਆਪਣੇ ਪੰਜਾਬ ਸਰਕਾਰ ਨੇ ਤਾਂ ਸਰ ਸੈਂਟਰ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਆ ਰਹੀਆਂ ਸੀ ਉਹ ਤਾਂ ਜਾਗਰੂਕ ਨਹੀਂ ਕੀਤਾ ਲੋਕਾਂ ਨੂੰ ਜਿੱਦਾਂ ਕਿ ਲੋਨ ਸੁਵਿਧਾ ਘਰ-ਘਰ ਜਿਹੜੇ ਆਪਣੇ ਕੀਤੀ ਹੋਈ ਹੈ ਕਿ ਗਰੀਬ ਤੋਂ ਗਰੀਬ ਪਰਿਵਾਰ ਹੈ ਜਿਹੜਾ ਉਹ ਵੀ ਲੋਨ ਲੈ ਕੇ ਆਪਦਾ ਕੰਮ ਚਲਾ ਸਕਦਾ ਹੈ ਪ੍ਰਧਾਨ ਮੰਤਰੀ ਮੋਦਰਾ ਯੋਜਨਾ ਵਗੈਰਾ ਹੈ ਲੱਖ ਰੁਪਏ ਦੀ ਜਿਹੜੀ ਸਕੀਮ ਆ ਰਹੀ ਹੈ ਉਹ ਵੀ ਨਹੀਂ ਕਿਸੇ ਲੋਕਾਂ ਨੂੰ ਦੱਸ ਰਿਹਾ ਕਰ ਕਰ ਸਿਲੰਡਰ ਪਹੁੰਚਾਏ ਜਾ ਰਹੇ ਹੈ ਗੈਸ ਸਿਲੰਡਰ ਜਿਹੜੇ ਕਰ ਕਰ ਰਸੋਈ ਗੈਸ ਯੋਜਨਾ ਜਿਹੜੀ ਪ੍ਰਧਾਨ ਮੰਤਰੀ ਜੀ ਨੇ ਲਾਗੂ ਕੀਤੀ ਸੀ ਉਹਨਾਂ ਤੋਂ ਵੀ ਅਣਜਾਣ ਰੱਖਿਆ ਸਲਾਈ ਮਸ਼ੀਨਾਂ ਵਗੈਰਾ ਇਹ ਹੋਰ ਵੀ ਸਰ ਬਹੁਤ ਸੈਂਟਰ ਤੋਂ ਜਿਹੜੀਆਂ ਸਕੀਮਾਂ ਆ ਉਹ ਆਪਾਂ ਲੋਕਾਂ ਨੂੰ ਕਰਾਂਗੇ ਸਰ ਤੇ ਅੱਜ ਵਾਰਡ ਦੇ ਵਿੱਚ ਤਾਂ ਉਮੀਦਵਾਰ ਉਤਾਰੇ ਗਏ ਨੇ ਹਾਂ ਜੀ ਤੇ ਪਾਰਟੀ ਕੋਲੋਂ ਕੀ ਅਪੀਲ ਕਰਦੇ ਹੋ ਕਿ ਸਾਡਾਂ ਜਿਹੜੀਆਂ ਵਾਰਡੀਆਂ ਸਮੱਸਿਆ ਨੂੰ ਹੱਲ ਹੋਏਗਾ ਭਾਜੀ ਵਾਰਡੀਆਂ ਜਿਹੜੀਆਂ ਸਮੱਸਿਆ ਸਰ ਗਲੀਆਂ ਦੀ ਹੈ ਪਾਣੀ ਦੀ ਹੈ ਸੀਵਰੇਜ ਨਹੀਂ ਪਈ ਹੋਏ ਬਹੁਤ ਸਾਲਾਂ ਤੋਂ ਘੱਟੋ ਘੱਟ 20 ਸਾਲ ਹੋ ਗਏ ਭਾਜੀ ਕੋਈ ਵੀ ਪਾਰਟੀ ਨੇ ਇਦਾਂ ਦਾ ਕੰਮ ਨਹੀਂ ਕੀਤਾ ਕਿ ਗਲੀ ਨਾਲੀ ਹੁਣ ਕਿੰਨੀਆਂ ਬਿਮਾਰੀਆਂ ਗੰਦੇ ਪਾਣੀ ਨਾਲ ਫੈਲ ਰਹੀਆਂ ਉਹ ਪਾਣੀ ਦਾ ਹੱਲ ਕਰਾਂਗੇ ਸਭ ਤੋਂ ਪਹਿਲਾਂ ਸਾਡਾ ਇਹ ਬੰਦਾ ਹੈ ਕਿ ਉਸ ਪਾਣੀ ਦਾ ਹੱਲ ਕੀਤਾ ਜਾਏਗਾ ਸੀਵਰੇਜ ਵਗੈਰਾ ਜਿਹੜੇ ਵੀ ਆਪਾਂ ਪ੍ਰੈਸ਼ਰ ਪਾ ਕੇ ਜਿੰਨਾ ਵੀ ਹੈ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਅਪੀਲ ਕਰਕੇ ਇਹ ਗਲੀਆਂ ਪੱਕੀ ਕਰਾਵਾਂਗੇ ਲੋਕਾਂ ਨੂੰ ਇਹ ਸਮੱਸਿਆ ਤੋਂ ਬਾਹਰ ਕੱਢਾਂਗੇ ਬਾਕੀ ਜਿਹੜੀ ਹੈਗੀ ਹੋਰ ਸਕੀਮਾਂ ਸੈਂਟਰ ਦੀਆਂ ਉਹ ਆਪਾਂ ਚਾਲੂ ਰੱਖਾਂਗੇ ਜਾਰੀ ਰੱਖਾਂਗੇ ਹਮ ਕੀ ਪੀਂਗ ਕਰਦੇ ਹਾਂ ਬਰਬਸਾ ਨਹੀਂ ਕੀ ਕਹਾਂਗੇ ਹਾਂਜੀ ਜੀ ਮੈਂ ਸਾਰੇ ਅਪੀਲ ਅਪੀਲ ਇਹ ਅਪੀਲ ਕਰਦੇ ਆ ਕਿ ਮੈਨੂੰ ਵੱਧ ਤੋਂ ਵੱਧ ਬਹੁਤ ਸਪੋਰਟ ਕਰੋ ਜੋ ਵੀ ਤੁਹਾਡੀਆਂ ਕੋਈ ਵੀ ਸਮੱਸਿਆ ਹੈ ਹਰ ਸਮੱਸਿਆ ਦਾ ਹੱਲ ਅਸੀਂ ਕਰਾਂਗੇ